ਬਠਿੰਡਾ ਦੀ ਕੇਂਦਰੀ ਜੇਲ੍ਹ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਨਜ਼ਰ ਆ ਰਹੀ ਹੈ। ਜੇਲ੍ਹ 'ਚ ਬੰਦ ਹਵਾਲਾਤੀ ਕੋਲੋਂ ਨਸ਼ਾ ਬਰਾਮਦ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜੇਲ੍ਹ ਦੇ ਵਿੱਚ ਬੰਦ ਹਵਾਲਾਤੀ ਨੂੰ ਮਿਲਣ ਉਸਦੇ ਰਿਸ਼ਤੇਦਾਰ ਆਏ ਸੀ, ਉਸਦੀ ਪਤਨੀ ਆਈ ਸੀ, ਤਾਂ ਉਸ ਤੋਂ ਬਾਅਦ ਹੀ ਉਹਨਾਂ ਦੇ ਵੱਲੋਂ ਜਿਹੜਾ ਕੱਪੜਿਆਂ ਦੇ ਵਿੱਚ ਕੱਪੜਿਆਂ ਦੇ ਵਿੱਚ ਉਹਨਾਂ ਨੂੰ ਨਸ਼ਾ ਜਿਹੜਾ ਫੜਾਇਆ ਗਿਆ, ਜਿਸ ਤੋਂ ਬਾਅਦ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਦੋਂ ਉਹਨਾਂ ਦੀ ਚੈਕਿੰਗ ਕੀਤੀ ਗਈ ਹੈ, ਜਦੋਂ ਤਲਾਸ਼ੀ ਲਈ ਗਈ ਹੈ, ਤੇ ਇਹ ਤਲਾਸ਼ੀ ਦੌਰਾਨ ਉਹਨਾਂ ਦੇ ਕੋਲੋਂ ਹਵਾਲਾਤੀ ਜਿਹੜਾ ਸੀਗਾ ਉਸਦੇ ਕੋਲੋਂ ਜਿਹੜਾ ਇਹ ਨਸ਼ਾ ਬਰਾਮਦ ਕੀਤਾ ਗਿਆ ਹੈ। ਤੇ ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਸੂਰਜ ਜੀ। ਸੂਰਜ, ਕੇਂਦਰੀ ਜੇਲ੍ਹ ਦੇ ਵਿੱਚ ਜਿਹੜਾ ਨਸ਼ਾ ਬਰਾਮਦ ਕੀਤਾ ਗਿਆ, ਇੱਕ ਹਵਾਲਾਤੀ ਜਿਹੜਾ ਬੰਦ ਸੀਗਾ ਉਸਦੇ ਕੋਲੋਂ ਨਸ਼ਾ ਬਰਾਮਦ ਕੀਤਾ ਗਿਆ, ਇਸ ਬਾਰੇ ਤੁਹਾਡੇ ਕੋਲ ਹੋਰ ਕੀ ਜਾਣਕਾਰੀ ਹੈ?
ਹਾਂਜੀ, ਦੇਖੋ ਬਾਬਾ, ਸਭ ਤੋਂ ਪਹਿਲਾਂ ਦੱਸਣਾ ਚਾਹਾਂਗਾ ਕਿ ਜੇਲ੍ਹ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਤੋਂ ਚਾਰ ਲੇਅਰ ਹੁੰਦੀਆਂ ਨੇ ਸਿਕਿਉਰਿਟੀ ਦੀਆਂ, ਜਿਨ੍ਹਾਂ ਦੇ ਵਿੱਚੋਂ ਕਿ ਨਾਮ ਨਾਮੁਮਕਿਨ ਹੁੰਦਾ ਕਿ ਜਦੋਂ ਕੋਈ ਵੀ ਵਿਅਕਤੀ ਜਿਹੜਾ ਨਸ਼ਾ ਵਗੈਰਾ ਅੰਦਰ ਲੈ ਕੇ ਜਾ ਸਕੇ, ਪਰ ਥਰੋਇੰਗ ਜਿਹੜੀ ਹੁੰਦੀ ਹੈ ਉਸ ਨਾਲ ਕਿਤੇ ਨਾ ਕਿਤੇ ਮਾਮਲੇ ਵੱਧ ਜਾਂਦੇ ਨੇ। ਪਰ ਇਸ ਦੌਰਾਨ ਪੁਲਿਸ ਦੀ ਜਿਹੜੀ ਹੈਗੀ ਜੋ ਜੇਲ੍ਹ ਸੁਰੱਖਿਆ ਕਰਮੀ ਸੀਗੇ, ਉਹਨਾਂ ਦੀ ਵੱਡੀ ਕਾਮਯਾਬੀ ਹੱਥ ਲੱਗੀ ਹੈ ਕਿ ਐਨਡੀਪੀਐਸ ਐਕਟ ਵਿੱਚ ਬਠਿੰਡਾ ਜੇਲ੍ਹ ਵਿੱਚ ਇੱਕ ਹਵਾਲਾਤੀ ਬੰਦ ਸੀਗਾ, ਉਸ ਨੂੰ ਉਸਦੀ ਘਰਵਾਲੀ ਅਤੇ ਇੱਕ ਹੋਰ ਰਿਸ਼ਤੇਦਾਰ ਜਿਹੜੇ ਚਿੱਟੇ ਕੱਪੜੇ ਨੇ ਉਹਨਾਂ ਦੇ ਵਿੱਚ ਪਾ ਕੇ ਚਿੱਟਾ ਦੇਣ ਦੇ ਲਈ ਪਹੁੰਚੇ ਸੀਗੇ। ਤਾਂ ਜੇਲ੍ਹ ਅਧਿਕਾਰੀ ਵੱਲੋਂ ਜੋ ਕੱਪੜੇ ਜਾਂਚ ਕੀਤੀ ਜਾਂਦੀ ਹੈ, ਬਾਰੀਕੀ ਨਾਲ ਕੱਪੜੇ ਖੋਲ ਕੇ ਵੇਖੇ ਜਾਂਦੇ ਨੇ ਅਤੇ ਉਸ ਦੀ ਸ਼ਿਕਾਇਤ ਜਿਹੜੀ ਹੈਗੀ ਹੈ ਜੋ ਸੁਪਰਡੈਂਟ ਸਿਕੰਦਰ ਸਿੰਘ ਨੇ ਉਹਨਾਂ ਨੂੰ ਹਵਾਲਾਤੀ ਦੀ ਸ਼ਿਕਾਇਤ ਜਿਹੜੀ ਕੀਤੀ ਜਾਂਦੀ ਹੈ ਅਮਰੀਕ ਸਿੰਘ ਦੀ ਅਤੇ ਉਹਦੀ ਪਤਨੀ ਸੁਖਵਿੰਦਰ ਕੌਰ ਅਤੇ ਰਿਸ਼ਤੇਦਾਰ ਗੁਰਦੇਵ ਸਿੰਘ ਹੈਗਾ, ਇਹਨਾਂ ਦੀ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਉਹਨਾਂ ਤੇ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਜਿਹੜਾ ਹੈਗਾ ਉਹ ਦਰਜ ਕਰ ਦਿੱਤਾ ਗਿਆ ਹੈ। ਦੂਜੇ ਪਾਸੇ ਹਵਾਲਾਤੀ ਅਮਰੀਕ ਸਿੰਘ ਜਿਹੜਾ ਹੈ ਉਸ ਦੇ ਖਿਲਾਫ ਵਾਲਿਆਂਵਾਲੀ ਵਿਖੇ ਐਨਡੀਪੀਐਸ ਐਕਟ ਜਿਹੜਾ ਮੁਕੱਦਮਾ ਹੈਗਾ ਉਹ ਵੀ ਦਰਜ ਕਰ ਦਿੱਤਾ ਗਿਆ ਹੈ ਅਤੇ ਪੁਲਿਸ ਦੇ ਜੇਲ੍ਹ ਸੁਪਰਡੈਂਟ ਦੀ ਸ਼ਿਕਾਇਤ ਤੇ ਪਤੀ ਪਤਨੀ ਤੇ ਉਹਨਾਂ ਦੇ ਰਿਸ਼ਤੇਦਾਰ ਖਿਲਾਫ ਵੀ ਮੁਕੱਦਮਾ ਇਸ ਮਾਮਲੇ ਵਿੱਚ ਦਰਜ ਕਰ ਲਿੱਤਾ ਹੈ।
ਜੀ ਸੂਰਜ, ਹੁਣ ਪੁਲਿਸ ਦੇ ਵੱਲੋਂ ਜਿਹੜਾ ਉਹਨਾਂ ਦੇ ਪਰਿਵਾਰ ਦੇ ਰਿਸ਼ਤੇਦਾਰ ਜਿਹੜੇ ਪਰਿਵਾਰਕ ਮੈਂਬਰ, ਪਤਨੀ ਅਤੇ ਰਿਸ਼ਤੇਦਾਰ ਆਏ ਸੀ, ਉਹਨਾਂ ਤੇ ਮਾਮਲਾ ਜਿਹੜਾ ਉਹ ਦਰਜ ਕਰ ਲਿਆ ਗਿਆ ਨਾ?
ਜੀ ਬਿਲਕੁਲ, ਜੋ ਉਹਨਾਂ ਨੂੰ ਨਸ਼ਾ ਦੇਣ ਦੇ ਲਈ ਆਏ ਸੀਗੇ, ਜਿਨ੍ਹਾਂ ਦੇ ਉਸਦੀ ਪਤਨੀ ਅਤੇ ਇੱਕ ਉਹਦਾ ਰਿਸ਼ਤੇਦਾਰ ਸੀਗਾ, ਉਹਨਾਂ ਦੇ ਉੱਪਰ ਉੱਪਰ ਵੀ ਪੁਲਿਸ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ।
ਜੀ ਧੰਨਵਾਦ ਸੂਰਜ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਸੂਰਜ ਮੇਰੇ ਸਹਿਯੋਗੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਹਵਾਲਾਤੀ ਦੇ ਕੋਲੋਂ ਨਸ਼ਾ ਬਰਾਮਦ ਹੋਇਆ ਤੇ ਉਸ ਨੂੰ ਮਿਲਣ ਆਏ ਰਿਸ਼ਤੇਦਾਰ, ਉਸ ਦੀ ਪਤਨੀ ਜਦੋਂ ਮਿਲਣ ਆਏ ਤੇ ਉਹਨਾਂ ਨੇ ਕੱਪੜਿਆਂ ਦੇ ਵਿੱਚ ਉਸ ਹਵਾਲਾਤੀ ਨੂੰ ਨਸ਼ਾ ਫੜਾ ਦਿੱਤਾ, ਚਿੱਟਾ ਜੋ ਕਿ ਉਸਦੇ ਕੱਪੜਿਆਂ ਦੇ ਵਿੱਚ ਬੰਦ ਕਰਕੇ, ਕੱਪੜਿਆਂ ਦੇ ਵਿੱਚ ਪੈਕ ਕਰਕੇ ਉਸ ਨੂੰ ਫੜਾ ਦਿੱਤਾ। ਜਦੋਂ ਕਿ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਚੈਕਿੰਗ ਕੀਤੀ ਗਈ, ਤਲਾਸ਼ੀ ਲਈ ਗਈ ਤੇ ਉਸ ਵੇਲੇ ਹਵਾਲਾਤੀ ਕੋਲੋਂ, ਜੇਲ੍ਹ 'ਚ ਬੰਦ ਜਿਹੜਾ ਹਵਾਲਾਤੀ ਸੀ ਤੇ ਉਸਦੇ ਕੋਲੋਂ ਜਿਹੜਾ ਇਹ ਨਸ਼ਾ ਬਰਾਮਦ ਹੋਇਆ, ਜਿਸ ਤੋਂ ਬਾਅਦ ਕਿ ਪ੍ਰਸ਼ਾਸਨ ਦੇ ਵੱਲੋਂ, ਜਿਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਉਸਦੇ ਰਿਸ਼ਤੇਦਾਰਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਅਗਲੀ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।